ਨਮਸਕਾਰ ਸਸਤਰੀ ਕਾਰਨਸ ਲਾਈਵ ਤੇ ਤੁਹਾਡਾ ਸਵਾਗਤ ਹੈ ਅੱਜ ਆਹਾਰ ਰੈਸਟੋਰੈਂਟ ਵਿੱਚ ਮਾਰਕੀਟ ਕਮੇਟੀ ਦੇ ਸੁਪਰਵਾਈਜ਼ਰ ਗੌਰਵ ਮੋਗਾ ਦੀ ਮਾਰਕੀਟ ਕਮੇਟੀ ਅਰਨੀਵਾਲਾ ਦੇ ਚੇਅਰਮੈਨ ਕੁਲਦੀਪ ਸਿੰਘ ਵੱਲੋਂ ਮਾਰਕਟ ਮਾਮਲੇ ਵਿੱਚ ਐਡਵੋਕੇਟ ਸ਼੍ਰੀ ਕਮੇਸ਼ਵਰ ਗੁੰਬਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਕਿਉਂਕਿ ਸੈਸ਼ਨ ਕੋਡ ਵਿੱਚ ਚੇਅਰਮੈਨ ਦੀ ਜ਼ਮਾਨਤ ਖਾਰਜ ਹੋਣ ਦੇ ਬਾਵਜੂਦ ਨਾ ਸਰਕਾਰ ਵੱਲੋਂ ਤੇ ਨਾ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਹੋਈ ਆਓ ਸੁਣਦੇ ਹਾਂ ਕੀ ਕਹਿਣਾ ਹੈ ਐਡਵੋਕੇਟ ਕਮੇਸ਼ ਗੁੰਬਰ ਜੀ ਦਾ ਇਸ ਕੇਸ ਬਾਰੇ ਨੀsha ਸ਼ਰਮਾ ਜੀ ਹਾਂਜੀ ਵਕੀਲ ਸਾਹਿਬ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਹੈ ਇਹ ਮਾਮਲਾ ਕੀ ਹੈ ਇਹਦੇ ਬਾਰੇ ਦੱਸੋ ਆ ਮਾਮਲਾ ਦੇਖੋ ਜੀ ਮੀਡੀਆ ਦੇ ਸਾਥੀਆਂ ਨੂੰ ਪਹਿਲਾਂ ਤੋਂ ਹੀ ਜਿਹੜਾ ਪਤਾ ਹੈ ਕਿ ਅਜ ਤੋਂ ਕੁਝ ਟਾਈਮ ਪਹਿਲਾਂ ਮੇਰੇ ਨਾਲ ਬੈਠੇ ਨੇ ਸupervisor ਨੇ ਮੰਡੀ ਦੇ ਅਰਨੇ ਵਾਲਾ ਵਿਖੇ ਇਹਨਾਂ ਦੀ ਸਰਕਾਰੀ ਦਸਤਰ ਦੇ ਵਿੱਚ ਇਸ ਕਰਮਚਾਰੀ ਮੁਲਾਜ਼ਮ ਨੇ ਸਰਕਾਰੀ ਦਸਤਰ ਦੇ ਵਿੱਚ ਜਿਹੜਾ ਪੋਲੀਟੀਕਲ ਚੇਅਰਮੈਨ ਹੁੰਦਾ ਹੈ ਮਾਰਕੀਟ ਕਮੇਟੀ ਦਾ ਉਹ ਚੇਅਰਮੈਨ ਵੱਲੋਂ ਇਹਨਾਂ ਦੇ ਨਾਲ ਬੜੀ ਬੇਰਹਿਮੀ ਦੇ ਨਾਲ ਤੇ ਅਮਾਨਵੀ ਤਰੀਕੇ ਦੇ ਨਾਲ ਇਹਨਾਂ ਨੂੰ ਮਾਰਕੁੱਟ ਕੀਤੀ ਗਈ ਸੀ ਸਿਰਫ ਐਸ ਵਜੇ ਨਾਲ ਕਿਉਂਕਿ ਚੇਅਰਮੈਨ ਦੇ ਉਹ ਨਿਰਦੇਸ਼ ਜੋ ਉਹ ਨੇ ਜ਼ੁਬਾਨੀ ਦਿੱਤੇ ਸੀ ਕਿ ਮੇਰੇ ਤੋਂ ਪੁੱਛੇ ਬਗੈਰ ਤੁਸੀਂ ਜਿਹੜਾ ਲੋਕਾਂ ਦੀ ਮੰਡੀ ਨਹੀਂ ਲਿਖੋਗੇ ਆੜਤੀਆਂ ਦੀ ਫਸਲ ਨਹੀਂ ਤੁਲੋਗੇ ਕਿਸਾਨਾਂ ਦੀ ਜਿਹੜਾ ਪੈਦਾਵਾਰ ਉੱਥੇ ਆਈ ਹੈ ਤੁਲਨ ਵਾਸਤੇ ਉਹ ਮੇਰੇ ਤੋਂ ਪੁੱਛੇ ਬਗੈਰ ਨਹੀਂ ਕਰੋਗੇ ਤੇ ਇਹਨਾਂ ਨੇ ਜਦੋਂ ਮਨਾਂ ਕੀਤਾ ਕਿ ਭਾਈ ਮੈਂ ਇਸ ਚੀਜ਼ ਨੂੰ ਰੋਗ ਨਹੀਂ ਸਕਦਾ ਜਾਂ ਤਾਂ ਮੈਨੂੰ ਕੋਈ ਨਿਸ਼ਾ ਨਿਰਦੇਸ਼ ਮਿਲੇ ਫਿਰ ਰੋਗ ਨਹੀਂ ਸਕਦਾ ਤੇ ਉਹ ਆਪਣੇ ਗੁੱਸਾ ਕੱਢਣ ਵਾਸਤੇ ਇਹਨਾਂ ਨਾਲ ਜਿਹੜੀ ਮਾਰਕੁੱਟ ਕੀਤੀ ਸੀਗੀ ਉਹ ਤੁਹਾਡੇ ਮੀਡੀਆ ਦੇ ਸਾਥੀਆਂ ਦੇ ਸਾਹਮਣੇ ਆਈ ਸੀ ਜਿਸ ਦੇ ਬਾਅਦ ਜਦੋਂ ਆਪ ਜੀ ਮੀਡੀਆ ਦੇ ਸਾਥੀਆਂ ਨੇ ਇਸ ਖਬਰ ਨੂੰ ਚੱਕਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਐਫ ਆਈ ਆਰ ਕਰਨ ਤੇ ਮਜਬੂਰ ਹੋਣਾ ਪਿਆ ਪੰਜਾਬ ਸਰਕਾਰ ਨੂੰ ਤੇ ਇੱਕ ਐਫ ਆਈ ਆਰ ਜਰੂਰ ਇਹਨਾਂ ਦਾ ਰਜਿਸਟਰ ਹੋਈ ਲੇਕਿਨ ਉਹਦੇ ਵਿੱਚ ਵੀ ਕਈ ਸੈਕਸ਼ਨ ਜਿਹੜੇ ਮਹੱਤਵਪੂਰਨ ਬਣਦੇ ਸੀਗੇ ਸਰਕਾਰੀ ਮੁਲਾਜ਼ਮਾਂ ਦੇ ਖਿਲਾਫ ਇਸ ਤਰੀਕੇ ਦੀ ਤਸ਼ੱਦਦ ਕਰਨ ਦੇ ਉਹ ਸੈਕਸ਼ਨ ਨਹੀਂ ਲਗਾਏ ਗਏ ਅਸੀਂ ਦੋ ਦੋ ਦਿਨ ਬਾਅਦ ਹੀ 29 ਤਰੀਕ ਨੂੰ 29 April ਨੂੰ ਅਸੀਂ ਐਸ ਐਸ ਪੀ ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਸੀ ਕਿ ਇਹ ਜਿਹੜੀ ਵਾਰਦਾਤ ਹੈ ਤੇ ਤਿੰਨ ਸੈਕਸ਼ਨ ਸਾਡੇ ਰਹਿ ਗਏ ਉਹ ਸੈਕਸ਼ਨ ਵੀ ਇਹਨਾਂ ਦੇ ਉੱਤੇ ਐਡ ਕੀਤੇ ਜਾਣ ਲੇਕਿਨ ਉਹਨਾਂ ਦੇਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਉਸ ਤੋਂ ਬਾਅਦ ਜੋ ਹੈ ਜੋ 30 ਤਰੀਕ ਨੂੰ ਜੋ ਕੁਲਦੀਪ ਜੀ ਹੈਗੇ ਚੇਅਰਮੈਨ ਉਹਨਾਂ ਵੱਲੋਂ ਇੱਕ ਬੇਲ ਐਪਲੀਕੇਸ਼ਨ ਲਗਾਈ ਜਾਂਦੀ ਹੈ ਮਾਨਯੋਗ ਜ਼ਿਲ੍ਹਾ ਅਦਾਲਤ ਫਾਜ਼ਿਲਕਾ ਵਿੱਚ ਕਿ ਜੀ ਇਹ ਮਕਦਮਾ ਝੂਠਾ ਤੇ ਮੈਨੂੰ ਜ਼ਮਾਨਤ ਦਿੱਤੀ ਜਾਵੇ ਅਗਰਮ ਜ਼ਮਾਨਤ ਨੂੰ ਆਪ ਐਂਟੀਸੀਪੇਟਰੀ ਬੇਲ ਕਹਿੰਦੇ ਹਨ ਉਹਨਾਂ ਨੇ ਉਹ ਦਰਖਾਸਤ ਲਗਾਈ ਸੀ ਜਿੰਦੇ ਉੱਤੇ ਨੋਟਿਸ ਹੋਇਆ ਅਸੀਂ ਪੇਸ਼ ਹੋਏ ਉੱਥੇ ਅਸੀਂ ਪੇਸ਼ ਹੋ ਕੇ ਰੱਬ ਦੇ ਤੱਥ ਦੱਸੇ ਉਸ ਤੋਂ ਬਾਅਦ ਕਈ ਵਾਰੀਆਂ ਦੀ ਸੁਣਵਾਈ ਹੋਈ ਲਗਭਗ ਤਿੰਨ ਜਾਂ ਚਾਰ ਵਾਰ ਦੀ ਮੈਟਰ ਦੀ ਸੁਣਵਾਈ ਹੋਈ ਉਦੇ ਤੱਕਨ ਜੋ ਕੁਲਦੀਪ ਜੀ ਚੇਅਰਮੈਨ ਸਾਹਿਬ ਸੀ ਉਹਨਾਂ ਕੋਲੇ ਗਨਮੈਨ ਵੀ ਸੀਗਾ ਜੋ ਆਪਣੀ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਪੁਲਿਸ ਵੱਲੋਂ ਵੌਂਟਡ ਇੱਕ ਬੰਦਾ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਘੁੰਮ ਰਹੇ ਸੀਗੇ ਸਰੇ ਆਂ ਅਸੀਂ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਦੱਸਿਆ ਦੂਜੀ ਇੱਕ ਜਗਸੀਰ ਸਿੰਘ ਇੱਕ ਹੋਰ ਆਂ ਦੇ ਵਿੱਚ ਜਿਹੜੇ આરોપી ਐ ਇਸ ਮੁਕਦਮੇ ਵਿੱਚ ਉਹ ਵੀ ਪਿੱਛੇ ਕਿ ਯੁੱਧ ਨਸ਼ਾ ਵਿਰੁੱਧ ਪ੍ਰੋਗਰਾਮ ਜਿਹੜਾ ਸਰਕਾਰ ਦਾ ਚੱਲ ਰਿਹਾ ਹੈ ਉਹਦੇ ਵਿੱਚ ਡੀਸੀ ਆਫਿਸ ਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੇ ਨਾਲ ਉੱਥੇ ਮਿਲੇ ਨਜ਼ਰ ਆਏ ਮੈਂ ਤੁਹਾਨੂੰ ਫੋਟੋਸ ਵੀ ਦਿਹਾਗੇ ਤੇ ਹੁਣ ਉਸ ਤੋਂ ਬਾਅਦ 17 ਤਰੀਕ ਦੀ ਗੱਲ ਹੈ ਕਿ ਜੋ ਆਪਣਾ ਚੇਅਰਮੈਨ ਸਾਹਿਬ ਜੀ ਉਹ ਲੁਧਿਆਣਾ ਵਿੱਚ ਜੋ ਜਿਮਨੀ ਚੋਣਾ ਨੇ ਉੱਥੇ ਆਮ ਆਦਮੀ ਪਾਰਟੀ ਲਈ ਉਹ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ ਮੈਂ ਤੁਹਾਨੂੰ ਆ ਫੋਟੋਆਂ ਵੈਸੇ ਦੇ ਵੀ ਦਿਆਂਗਾ ਤੁਹਾਨੂੰ ਦਿਖਾ ਦੇਣਾ ਆ ਜਗਸੀਰ ਸਿੰਘ ਜੀ ਡੀਸੀ ਦਫ਼ਤਰ ਦੇ ਵਿੱਚ ਨਜ਼ਰ ਆਣ ਨੇ ਇਹਦੇ ਵਿੱਚ ਇਹ ਜਿਹੜੀਆਂ ਨਾਲ ਮਾਰਕਟ ਕੀਤੀ ਗਈ ਸੀਗੀ ਤੇ ਇਹ ਜਿਹੜਾ ਵੋਟਾਂ ਮੰਗੀਆਂ ਜਾ ਰਹੀਆਂ ਨੇ ਲੁਧਿਆਣੇ ਵਿੱਚ ਇਹ ਅਸੀਂ ਸੋਸ਼ਲ ਮੀਡੀਆ ਤੋਂ ਹੀ ਪ੍ਰਾਪਤ ਕੀਤੀਆਂ ਨੇ ਚੀਜ਼ਾਂ ਜੋ ਕਿ ਪੁਲਿਸ ਇਹ ਕਹਿ ਰਹੀ ਹੈ ਕਿ ਜੀ ਉਹਨਾਂ ਦਾ ਫੋਨ ਆਫ ਆ ਰਿਹਾ ਜੀ ਸਾਨੂੰ ਪਤਾ ਨਹੀਂ ਕਿੱਥੇ ਹੈ ਤੇ ਜੇ ਪੁਲਿਸ ਮੁਲਾਜ਼ਮ ਥੋੜੀ ਜੀ ਆਪਣੀ ਸੋਸ਼ਲ ਮੀਡੀਆ ਵੱਲੀ ਨਜ਼ਰ ਪਾ ਲੈਣਗੇ ਤਾਂ ਉਹਨਾਂ ਨੂੰ ਪਤਾ ਚੱਲੇਗਾ ਕਿ ਅੱਜ ਮਾਨਯੋਗ ਚੇਅਰਮੈਨ ਸਾਹਿਬ ਇਲਾਂਟੇ ਮਾਲ ਚੰਡੀਗੜ੍ਹ ਵਿੱਚ ਘੁੰਮਣ ਵੀ ਗਏ ਹੋਏ ਨੇ ਉਹਨਾਂ ਨੇ ਆਪਣੇ ਦੋਸਤਾਂ ਦੇ ਨਾਲ ਫੋਟੋਜ਼ ਵੀ ਪਾਈਆਂ ਨੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਦੋਂ ਸਾਰੇ ਤੱਤ ਅਦਾਲਤ ਦੇ ਸਾਹਮਣੇ ਆਏ ਤੇ ਮਾਨਯੋਗ ਅਦਾਲਤ ਨੇ 22 ਤਰੀਕ ਨੂੰ ਉਹਨਾਂ ਦੀ ਜਿਹੜੀ ਜ਼ਮਾਨਤ ਯਾਚੀ ਹੈ ਉਹਨੂੰ ਰੱਦ ਕਰ ਦਿੱਤਾ ਸੀਗਾ ਉਸ ਤੋਂ ਬਾਅਦ ਵੀ ਕਈ ਵਾਰੀ ਉਪਰਾਹੇ ਕੀਤੇ ਗਏ ਕੋਸ਼ਿਸ਼ ਕੀਤੀ ਗਈ ਜਿਹੜੀ ਇਹਨਾਂ ਯੂਨੀਅਨ ਵੱਲੋਂ ਵੀ ਇਹਨਾਂ ਵੱਲੋਂ ਗੌਰਵ ਜੀ ਵੱਲੋਂ ਵੀ ਕਿ ਇਹਦੇ ਵਿੱਚ ਅਰੈਸਟ ਕੀਤੀ ਜਾਏ ਕਿਉਂਕਿ ਮਾਮਲਾ ਬਹੁਤ ਸੰਗੀਨ ਹੈ ਈਵਨ ਕਿ ਮੈਂ ਬੇਲ ਦਾ ਆਰਡਰ ਵੀ ਤੁਹਾਨੂੰ ਜ਼ਰੂਰ ਮੋਈਆ ਕਰਾ ਦੇਵਾਂਗਾ ਉਹਦੇ ਵਿੱਚ ਬਕਾਇਦਾ ਇਹ ਚੀਜ਼ ਲਿਖੀ ਹੈ ਮਾਨਯੋਗ ਅਦਾਲਤ ਨੇ ਕਿ ਇੱਕ ਅਮਾਨਵੀ ਤਰੀਕੇ ਨਾਲ ਜਿਹੜਾ ਇੱਕ ਸਰਕਾਰੀ ਮੁਲਾਜ਼ਮ ਨਾਲ ਕੁੱਟਮਾਰ ਹੋਈ ਹੈ ਇਹ ਬਹੁਤ ਸੀਰੀਅਸ ਮੈਟਰ ਹੈ ਤੇ ਮੈਸੇਜ ਜਿਹੜਾ ਹੈ ਉਹ ਸੋਸਾਇਟੀ ਸਹੀ ਜਾਣਾ ਚਾਹੀਦਾ ਹੈ ਇਸ ਵਜ੍ਹਾ ਨਾਲ ਉਹਨੂੰ ਰੱਦ ਵੀ ਕੀਤਾ ਗਿਆ ਤੇ ਮੈਨੂੰ ਹੁਣ ਪਤਾ ਚੱਲਿਆ ਕਿ ਅੱਜ ਉਹ ਸ਼ਾਹਦ ਇਲਾਂਟੇ ਮਾਲਵੀ ਕੁਮਰੇ ਨੇ ਤੇ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦਾ ਜੋ ਮੰਤਵ ਹੈ ਉਹ ਇਹ ਹੈਗਾ ਕਿ ਸਰਕਾਰੀ ਪ੍ਰੋਟੈਕਸ਼ਨ ਦੇ ਵਿੱਚ ਜਿਹੜਾ ਚੇਅਰਮੈਨ ਜੀ ਇਸ ਵੇਲੇ ਜਾ ਰਹੇ ਨੇ ਤੁਹਾਨੂੰ ਇਹ ਵੀ ਦੱਸ ਦਿੰਨਾ ਕਿ ਇਹਨਾਂ ਦੀ ਚੇਅਰਮੈਨ ਨੇ ਰੱਦ ਕਰਨ ਲਈ ਵੀ ਜਿਹੜਾ ਹੈ ਮੰਡੀ ਬੋਰਡ ਵੱਲੋਂ ਲਿਖ ਕੇ ਪੰਜਾਬ ਸਰਕਾਰ ਨੂੰ ਦਿੱਤਾ ਜਾ ਚੁੱਕਿਆ ਲੇਕਿਨ ਉਸ ਤੇ ਵੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ ਕਿਉਂਕਿ ਮੈਂ ਇੱਕ ਵਕੀਲ ਹਾਂ ਮੈਂ ਆਪਣੇ client ਦੀ ਗੱਲ ਦੱਸਣੀ ਹੈ ਤੇ ਮੈਂ ਨਾਲ ਇਹ ਵੀ ਕਹਿਣਾ ਚਾਹਾਂਗਾ ਕਿ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਹੈ ਕਿ ਸਰਕਾਰ ਦੀ ਬਦਨਾਮੀ ਹੋ ਰਹੀ ਹੈ ਸਰਕਾਰ ਦਾ ਇੱਕ ਨੁਮਾਇੰਦਾ ਸਰਕਾਰੀ ਮੁਲਾਜ਼ਮ ਨੂੰ ਐਸ ਅਮਾਨਵੀ ਤਰੀਕੇ ਦੇ ਨਾਲ ਜਿਹੜਾ ਮਨੁੱਖੀ ਅਧਿਕਾਰਾਂ ਦੀ ਕਹਾਣ ਕਰਦੇ ਹੋਏ ਜੋ ਇਹਨਾਂ ਨਾਲ ਤਸ਼ੱਦਦ ਹੋਈ ਹੈ ਉਹਦਾ ਇਨਸਾਫ ਤਾਂ ਕੀ ਮਿਲਣਾ ਉਹਨੂੰ ਪ੍ਰੋਟੈਕਸ਼ਨ ਮਿਲੀ ਹੋਈ ਹੈ वोटा मांग रहे हैं सरेआम सरेआम घूम रहे थे ना पुलिस भी कोई इनके कार्रवाई होने तक हुई है तो प्रेस कॉन्फ्रेंस के जरिए ये अपनी मांगें रखेंगे प्रशासन को पुलिस को सरकार को माइक ले लीजिए फर्स्ट वाला रण फर्स्ट वाला मेरे वालों नमस्कार ਤਨ ਪਤਾ ਹੀ ਹੈ ਜੀ ਜੋ ਮੇਰੇ ਨਾਲ ਹੋਇਆ ਹੈ ਮਤਲਬ ਇੱਕ ਸਰਕਾਰੀ ਮੁਲਾਜ਼ਮ ਆਪ ਸਰਕਾਰ ਦੇ ਹੀ ਮੁਲਾਜ਼ਮ ਹੈ ਕੋਈ ਅਲੱਗ ਨਹੀਂ ਹੈਗੀ ਸਰਕਾਰ ਦੇ ਨਾਲ ਚੱਲਣ ਵਾਲੇ ਸਰਕਾਰ ਦੇ ਲਈ ਕੰਮ ਕਰਨ ਵਾਲੇ ਪਰ ਜੇਕਰ ਸਰਕਾਰ ਦੇ ਮੁਲਾਜ਼ਮ ਦੇ ਨਾਲ ਇਸ ਤਰ੍ਹਾਂ ਦੇ ਹੋਣਗੇ ਤੇ ਨੁਮਾਇंदे ਜੋ ਕਿ ਸਾਡੇ ਉੱਪਰ ਲਗਾਏ ਗਏ ਆ ਜੇ ਉਹਨਾਂ ਦੀ ਗਲਤੀ ਹੈ ਤਾਂ ਉਹਨਾਂ ਨੂੰ ਵੀ ਕੋਈ ਨਾ ਕੋਈ ਮਿਲਣੀ ਚਾਹੀਦੀ ਸਜ਼ਾ ਜ਼ਰੂਰੀ ਨਹੀਂ ਅੰਦਾਜ਼ ਕਿ ਅੱਜ ਜੇ ਸਰਕਾਰੀ ਮੁਲਾਜ਼ਮ ਗਲਤੀ ਕਰ ਰਿਹਾ ਹੈ ਉਹਨੂੰ ਤੁਸੀਂ ਸਜ਼ਾ ਦੇ ਰਹੇ ਹੋ ਕੀ ਅੱਜ ਆਪਾਂ ਵੈਸੇ ਮੈਂ ਸਰਕਾਰ ਦੀ ਤਾਰੀਫ ਕਰਾਂਗਾ ਕਿ ਉਹਨਾਂ ਨੇ ਜਿਸ ਤਰ੍ਹਾਂ ਐਮਐਲਏ ਸਾਹਿਬ ਦੀ ਜਿਸ ਤਰ੍ਹਾਂ ਕੋਈ ਹੋਈ ਹੈ ਜਲੰਧਰ ਦੇ ਵਿੱਚ ਕੀਤੀ ਹੈ ਕਿ ਬਹੁਤ ਵਧੀਆ ਲੱਗਿਆ ਕਿ ਹਾਂ ਵੀ ਸਰਕਾਰ ਕਰ ਰਹੀ ਹੈ ਕੁਝ ਬਟ ਇੱਕ ਚੇਅਰਮੈਨ ਦੀ ਪ੍ਰੋਟੈਕਸ਼ਨ ਆ ਮੈਨੂੰ ਕੋਈ ਲੱਗੀ ਨਹੀਂ ਕਿ ਹਾਂ ਵੀ ਇੰਨੀ ਵੱਡੀ ਗੱਲ ਹੈ ਕਿ ਹਾਂ ਵੀ ਚੇਅਰਮੈਨ ਹੀ ਖਤਮ ਹੋ ਰਹੀ ਹੈ ਜਾਂ ਕੁਝ ਸਰਕਾਰ ਨੂੰ ਬੇਨਤੀ ਕਰਦਾ ਕਿ ਸਰਕਾਰ ਜੇ ਹੋਰ ਕੁਝ ਨਹੀਂ ਕਰ ਸਕਦੀ ਨਹੀਂ ਪੁਲਿਸ پکڑ ਸਕਦੀ ਕਮ ਸੇ ਕਮ ਉਹਦੀ ਚੇਅਰਮੈਨ ਹੀ ਤਾਂ ਰੱਦ ਕਰ ਸਕਦੀ ਗਈ ਉਹ ਤਾਂ ਸਰਕਾਰ ਦੇ ਹੱਥ ਹੀ ਹੈ ਨਾ ਕੁਝ ਜ਼ਿਆਦਾ ਦੂਰ ਦੀ ਗੱਲ ਨਹੀਂ ਐਕਸਾਈਨ ਕਰਨੇ ਇੱਕ ਸਾਡੇ ਲਈ ਤਸੱਲੀ ਹੋਏਗੀ ਇੱਕ ਨੁਮਾਇੰਦੇ ਲਈ ਜੋ ਪੰਜਾਬ ਦੇ ਮਲਾਇਮ ਹੈ ਉਹਨਾਂ ਲਈ ਤਸੱਲੀ ਦੀ ਗੱਲ ਹੋਏਗੀ ਕਿ ਹਾਂ ਜੇ ਕਿਸੇ ਹੋਰ ਦੇ ਨਾਲ ਵੀ ਹੁੰਦੀ ਹੈ ਤਾਂ ਸਰਕਾਰ ਇਹ ਸਜ਼ਾ ਦਿੰਦੀ ਹੈ ਤੁਹਾਡੀ ਜੇ ਅਫੀਸਰ ਲੱਭਿਓ ਕਿ ਸੱਤਾਂਕ ਸਮਝਦੇ ਤੇ ਗੰਭੀਰ ਹੈ ਉਹ ਸਰ ਇਸ ਗੱਲ ਤੇ ਹੈ ਕਿ ਅਸੀਂ ਚਾਹੁੰਦੇ ਸੀ ਮੰਨ ਲਓ ਜੇਕਰ ਅਸੀਂ ਧਰਨਾ ਲਗਾਉਣਾ ਚਾਹੁੰਦੇ ਹਾਂ ਤਾਂ ਮੌਕੇ ਤੇ ਜੇ ਅਸੀਂ ਮਤਲਬ ਜੋ ਮੇਰੇ ਨਾਲ ਹੋਈ ਸੀ ਉਹ ਕਿਉਂ ਹੋਈ ਸੀ ਕਿ ਮੈਂ ਜ਼ਿੰਮੇਵਾਰਾਂ ਦੀ ਸੇਵਾ ਕਰਨਾ ਚਾਹੁੰਦਾ ਸੀ ਬੋਲੀ ਕਰਾਉਣਾ ਚਾਹੁੰਦਾ ਸੀ ਸਰਕਾਰ ਚਾਹੁੰਦੀ ਸੀ ਜਾਂ ਕਹ ਲੋ ਕਿ ਚੇਅਰਮੈਨ ਚਾਹੁੰਦਾ ਸੀ ਕਿ ਬੋਲੀ ਨਾ ਹੋਵੇ ਸਰਕਾਰ ਚਾਹੁੰਦੀ ਹੈ ਕਿ ਲਗਾਤਾਰ ਬੋਲੀ ਹੋਵੇ ਅਸੀਂ ਸਰਕਾਰ ਦੇ ਪੱਖ 'ਚ ਚੱਲ ਰਹੇ ਸੀ ਕਿ ਨਹੀਂ ਬੋਲੀ ਹੋਣੀ ਚਾਹੀਦੀ ਹੈ ਚੇਅਰਮੈਨ ਕਿਉਂ ਚਾਹੁੰਦੇ ਸੀਗੇ ਕਿ ਬੋਲੀ ਨਾ ਹੋਵੇ ਚੇਅਰਮੈਨ ਸਾਹਿਬ ਦੀ ਕੋਈ ਕੀ ਮਨਸ਼ਾ ਕੀ ਸੀ ਮਨਸ਼ਾ ਇਹ ਉਸਕਦੀ ਹੈ ਕਿ ਸ਼ਾਇਦ ਕਿਸੇ ਆੜਤੀਆਂ ਦੇ ਨਾਲ ਉਹਨਾਂ ਦੀ ਡਿਸਪਿਊਟ ਹੋਵੇ ਕਿਸੇ ਕਾਰਨ ਕਰਕੇ ਕਿਸੇ ਤਰ੍ਹਾਂ ਕਿਉਂਕਿ ਉਹ ਲਗਾਤਾਰ ਕਹਿ ਰਹੇ ਸੀ ਕਿ ਬੋਲੀ ਬੰਦ ਕਰੋ ਆੜਤੀਆਂ ਦੀ ਬੋਲੀ ਬੰਦ ਕਰਨਾ ਆੜਤੀਆਂ ਦੀ ਬੋਲੀ ਨਹੀਂ ਉਹ ਜ਼ਿਮੀਦਾਰਾਂ ਦੇ ਬੋਲੇ ਬੰਦ ਹੁੰਦੇ ਨੇ ਜੇ ਜ਼ਿਮੀਦਾਰਾਂ ਦੇ ਬੋਲੇ ਜ਼ਿਮੀਦਾਰ ਨੂੰ ਕਿਉਂ ਆਪਾਂ ਧੁੱਪ ਚ ਸਾੜਨਾ ਹੈ ਜ਼ਿਮੀਦਾਰਾਂ ਲਈ ਅਸੀਂ ਉਹਨਾਂ ਦੇ ਸਿਰ ਤੇ ਖਾ ਰਹੇ ਹਾਂ ਉਹਨਾਂ ਦੇ ਲਈ ਅਸੀਂ ਜੇ ਸੇਵਾ ਨਾ ਕਰਾਂਗੇ ਸਾਡੇ ਦਫ਼ਤਰ ਦਾ ਰੱਖਣ ਦਾ ਸਾਨੂੰ ਕੀ ਮੋਟਿਵ ਕੀ ਹੈ ਸਾਡਾ ਕੰਮ ਤਾਂ ਇਹ ਹੀ ਹੈ ਵੀ ਜ਼ਿਮੀਦਾਰਾਂ ਦੀ ਸੇਵਾ ਹੋਵੇ ਉਹਨਾਂ ਦੇ ਲਈ ਕੰਮ ਹੋਵੇ ਜੇ ਨਹੀਂ ਕੰਮ ਕਰਾਣੇ ਚਾਹੁੰਦੇ ਸਾਨੂੰ ਕਿਸੇ ਹੋਰ ਡਿਪਾਰਟਮੈਂਟ ਸ਼ਿਫਟ ਕਰ ਦੇਣ ਤਾਂ ਤੁਸੀਂ ਗੱਲ ਕੀਤੀ ਕਿਸਾਨਾਂ ਦੇ ਕਿਸਾਨ ਯੂਨੀਅਨ ਤੁਹਾਡੇ ਨਾਲ ਹੀ ਹੋਣੀ ਕਿਸਾਨ ਯੂਨੀਅਨ ਤਾਂ ਹਮੇਸ਼ਾ ਸਾਡੇ ਨਾਲ ਹੀ ਹੋਣੀ ਹੈ ਜੇ ਅਸੀਂ ਉਹਨਾਂ ਲਈ ਕੰਮ ਕਰ ਰਹੇ ਹਾਂ ਮਾਰਕੀਟ ਕਮੇਟੀ ਦੇ ਨਾਲ ਹੀ ਚੱਲੇਗੀ ਕਿਸਾਨ ਯੂਨੀਅਨ ਨਾਲ ਜੋ ਤੁਸੀਂ ਜੋ ਤੁਸੀਂ ਗੱਲ ਕਰ ਰਹੇ ਹੋ ਵੀ ਚੇਅਰਮੈਨੀ ਤੇ ਉਹਦੇ ਤੋਂ ਹਟਾਇਆ ਜਾਵੇ ਯਾਨੀ ਕਿ ਤੁਹਾਡਾ ਇੱਕ ਮੇਨ ਮਕਸਦ ਹੈ ਵੀ ਉਹਨੂੰ ਉਹਦੇ ਤੋਂ ਠਾਣਾ ਚਾਹੀਦਾ ਹੈ ਇਹ ਜੀ ਮੇਰਾ ਮਕਸਦ ਨਹੀਂ ਹੈਗਾ ਇਹ ਆ ਮੁਲਾਜ਼ਮਾਂ ਦਾ ਮਕਸਦ ਹੈ ਜੇ ਮੁਲਾਜ਼ਮਾਂ ਨੂੰ ਮੋਟੀਵੇਟ ਕਰਨਾ ਹੈ ਕਿ ਹਾਂ ਵੀ ਜੇ ਕਿਸੇ ਨੇ ਗਲਤੀ ਕੀਤੀ ਉਹਨੂੰ ਸਜ਼ਾ ਮਿਲ ਰਹੀ ਹੈ ਇਹ ਮੇਰਾ ਇਕੱਲੇ ਦਾ ਨਹੀਂ ਹੈਗਾ ਇਹ ਸਾਰੇ ਮੁਲਾਜ਼ਮਾਂ ਦਾ ਹੈ ਇਹ ਜਿਹੜਾ ਸੰਘਰਸ਼ ਚੱਲ ਰਿਹਾ ਉਹ ਕਿੰਨੀ ਦੇਰ ਤੋਂ ਚੱਲ ਰਿਹਾ ਪਿਛਲੇ ਇਹ ਜਿਸ ਦਿਨ ਮੇਰੇ ਨਾਲ 27 ਚਾਰ ਨੂੰ ਹੋਈ ਸੀ 27 April ਨੂੰ ਉਸ ਦਿਨ ਤੋਂ ਬਾਅਦ ਲਗਾਤਾਰ ਚੱਲ ਰਹੀ ਹੈ ਸੰਘਰਸ਼ ਸਾਰੇ ਪੰਜਾਬ ਪੱਧਰ ਤੇ ਵਿਟਿਆ ਗਿਆ ਸੀਗਾ ਹਾਂਜੀ ਅਰਨੀ ਵਾਲਾ ਉਹ ਮਾਰਕੀਟ ਕਮੇਟੀ ਦੇ ਵਿੱਚ ਵੀ ਹੋਰ ਜਗ੍ਹਾ ਵੀ ਧਰਨੇ ਲੱਗੇ ਠੀਕ ਹੈ ਫਿਰ ਅਸੀਂ ਦੇਖਿਆ ਕਿ ਜਿਹੜਾ মিডিਆ ਸੀ মিডিਆ ਨੇ ਦੂਸਰੇ ਚੰਡੀਗੜ੍ਹ इवन ਚੰਡੀਗੜ੍ਹ ਤੱਕ ਤੋਂ ਵੀ ਮੁੱਦੇ ਚੱਕੇ ਲੁਧਿਆਣੇ ਤੋਂ ਵੀ ਚੱਕੇ ਹਾਂਜੀ ਕੀ ਸਰਕਾਰ ਨੂੰ ਕੋਈ ਹਲੂਨਾ ਮਿਲਿਆ ਐ ਜੀ ਸਟਾਰਟਿੰਗ ਜੋ ਜਿਨਾ ਹੀ ਸਟਾਰਟਿੰਗ ਸਾਡੀ ਬਹੁਤ ਵਧੀਆ ਸੀ ਕਿ ਹਾਂ ਵੀ ਸਾਰੇ ਮਲਾਇਮ ਨਾਲ ਸੀ ਕੱਟ ਚੱਲ ਰਿਹਾ ਸੀ ਲੇਕਿਨ ਉਸ ਤੋਂ ਬਾਅਦ ਇੱਕ ਆਪਾਂ ਨੂੰ ਯਾਦ ਹੋਏਗਾ ਕਿ ਚੱਲਿਆ ਸੀ ਕਿ ਪਾਕਿਸਤਾਨ ਵੱਨੀ ਉਹ ਜੰਗ ਦੇ ਐਲਾਨ ਹੋਇਆ ਸੀ ਲਗਾਤਾਰ 10 ਦਿਨ ਉਸ 'ਚ ਸਾਰੇ ਰੁੱਝੇ ਰਹੇ ਅਸੀਂ ਤਾਂ ਕਰਕੇ ਨਹੀਂ ਕੀਤਾ ਕਿਉਂਕਿ ਸਾਨੂੰ ਐਸੀ ਜਲਦੀ ਤੋਂ ਜਲਦੀ ਫਸਲ ਚੱਕੀ ਜਾਵੇ ਤੇ ਸਾਰੇ ਜ਼ਿਮੀਦਾਰ ਫ੍ਰੀ ਹੋ ਜਾਣ ਤਾਂ ਕਿ ਕਿਸੇ ਤਰ੍ਹਾਂ ਦੇ ਕਿਸੇ ਮਤਲਬ ਚਲੋ ਅੱਗੇ ਹੋਸਕ ਦੀ ਹੈ ਵੀ ਸ਼ਾਇਦ ਜੰਗ ਵੱਧ ਵੀ ਜਾਂਦੀ ਲੇਕਿਨ ਜ਼ਿਮੀਦਾਰਾਂ ਨਾ ਤਕਲੀਫ ਚਾਵੇ ਜਦੋਂ ਅਸੀਂ ਉਸ ਤੋਂ ਫ੍ਰੀ ਹੋ ਕੇ ਅਸੀਂ ਆਹ ਡਿਮਾਂਡ ਰੱਖੀ ਆਪਣੀ ਮੰਡੀ ਬੋਰਡ ਨੇ 12 ਤਰੀਕ ਨੂੰ ਉਹਨਾਂ ਦੀ ਚੇਅਰਮੈਨੀ ਰੱਦ ਲਈ ਲੈਟਰ ਕੱਢੀ। ਸਾਨੂੰ ਐਸ்சி ਦੀ ਤਸੱਲੀ ਹੈ ਕਿ ਗਵਰਨਰ ਸਾਹਿਬ ਨੂੰ ਮੈਂ ਮਿਲਿਆ ਸੀ। ਗਵਰਨਰ ਸਾਹਿਬ ਨੇ ਮੇਰੀ ਸਪੋਰਟ ਕੀਤੀ। ਮੁਲਾਇਮਾ ਨੇ ਮੇਰੀ ਸਪੋਰਟ ਕੀਤੀ। ਉਹਨਾਂ ਨੇ ਬਕਾਇਦਾ ਉੱਥੇ ਮਿਲੇ, ਸਰ ਨੂੰ ਮਿਲੇ, ਰਾਮਵੀਰ ਸਰ ਅੱਗੇ ਆਈ ਐਸ ਅਫਸਰ ਸਾਡੇ ਉਹਨਾਂ ਨੂੰ ਮਿਲੇ। ਉਹਨਾਂ ਨੇ ਬਕਾਇਦਾ ਸਾਨੂੰ ਕਿਹਾ ਕਿ ਆ ਮੈਂ ਲੈਟਰ ਕੱਢ ਰਹੇ ਹਾਂਗੇ ਤੇ ਆ ਜਾਰੀ ਹੈ ਖੇਤੀਬਾੜੀ ਵਿਭਾਗ। ਉਹਨਾਂ ਨੇ ਮੇਰੇ ਸਾਹਮਣੇ ਉਹ ਲੈਟਰ ਭੇਜੀ ਹੈ। ਔਰ ਉਸ ਤੋਂ ਬਾਅਦ ਖੇਤੀਬਾੜੀ ਵਿਭਾਗ ਜੇ ਪੈਂਡਿੰਗ ਪਿਆ ਹੈ। ਹੁਣ ਅਸੀਂ ਤਾਂ ਵੇਟ ਕਰ ਰਹੇ ਹਾਂ ਕਿ ਖੇਤੀਬਾੜੀ ਵਿਭਾਗ ਵੀ ਸਰਕਾਰ ਦਾ ਹੀ ਵਿਭਾਗ ਹੈ ਅਸੀਂ ਸਰਕਾਰ ਦੇ ਮਲਾਇਮ ਹੈ ਸਾਡੇ ਲਈ ਕੁਝ ਦੇਖੋ ਜੇ ਸਰਕਾਰ ਐਕਸ਼ਨ ਲੈਂਦੀ ਹੈ ਕੱਲ ਇੱਕ ਬਹੁਤ ਵੱਡਾ ਜਿਹੜਾ ਫਾਜ਼ਲ ਕਾ ਦੇ ਵਿੱਚ ਇੱਕ ਐਸਐਸਪੀ ਨੂੰ ਬਦਲਣਾ ਚਾਰ ਜਾਣੇ ਮੌਤਲ ਕਰਨੇ ਐਸਐਸਪੀ ਨੂੰ ਸਸਪੈਂਡ ਕਰਨਾ ਉਹ ਵੀ ਸਰਕਾਰ ਦਾ ਇੱਕ ਛਲਾਂਗਾ ਜੋ ਕਹਿ ਲੋ ਜਾਂ ਉਹਦਾ ਕਦਮ ਕਹਿ ਲੋ ਉਹਨਾਂ ਨੇ ਇੱਕ ਐਕਸ਼ਨ ਲਿਆ ਹਾਂਜੀ ਤੇ ਜਿਹੜਾ ਉਹਨਾਂ ਦਾ ਚੇਅਰਮੈਨ ਹੈ ਹਾਂਜੀ ਤੇ ਸਰਕਾਰ ਉਹਨੂੰ ਕਿਉਂ ਡਿਲੇ ਕਰ ਰਹੀ ਹੈ ਕਾਰਨ ਕੀ ਹੈ ਮੈਂ ਜਵਾਬ ਦੇਣਾ ਜੀ ਤੁਹਾਨੂੰ ਇਸ ਗੱਲ ਦਾ ਦੇਖੋ ਜੀ ਐਸਐਸਪੀ ਸਾਹਿਬ ਨੂੰ ਬਦਲੇ ਤੁਸੀਂ ਜਿਹੜਾ ਮੁੱਦਾ ਚੱਕਿਆ ਹੈ ਉਹ ਮੁਲਾਜ਼ਮ ਨਹੀਂ ਜੀ ਹਮ ਬਟ ਚੇਅਰਮੈਨ ਇਸ ਨਾਟ ਮੁਲਾਜ਼ਮ ਚੇਅਰਮੈਨ ਇੱਕ ਪੋਲੀਟੀਕਲ ਪੋਸਟ ਹੈ ਉਹ ਉਹਨਾਂ ਦੇ ਆਪਦੇ ਪਿਆਰੇ ਬੰਦੇ ਨੇ ਉਹਨਾਂ ਨੇ ਪੋਲੀਟਿਕਸ ਪੋਲੀਟਿਕਸ ਨੂੰ ਵੇਖਦੇ ਹੋਈ ਕਿ ਰਾਜਨੀਤਿਕ ਪੋਸਟ ਹੈ ਰਾਜਨੀਤਿਕ ਤੌਰ ਤੇ ਹੀ ਦਿੱਤੀਆਂ ਜਾਂਦੀਆਂ ਨੇ ਚੇਅਰਮੈਨੀਆਂ ਜਿਹੜੀਆਂ ਦਿੰਦੇ ਨੇ ਉਹ ਚੇਅਰਮੈਨ ਉਹਨਾਂ ਦਾ ਆਪਦਾ ਬੰਦਾ ਐ ਐਸਐਸਪੀ ਸਰ ਅਫਸਰ ਸ਼ਹੀ ਐ ਅਫਸਰ ਸ਼ਹੀ ਦੇ ਖਿਲਾਫ ਐ ਸਰਕਾਰ ਮੈਂ ਠੋਕ ਕੇ ਕੈਸਾ ਵਕੀਲ ਸਾਹਿਬ ਚੇਅਰਮੈਨ ਜੇ ਉਹਨਾਂ ਦਾ ਆਪਦਾ ਬੰਦਾ ਸੀ ਉਹਨਾਂ ਨੇ ਰਮਨ ਅਰੋੜਾ ਵੀ ਉਹਨਾਂ ਦੇ ਜਲੰਧਰ ਤੋਂ ਉਹਨਾਂ ਦਾ ਵੀ ਕੀਤਾ ਸੀਗਾ ਫਿਰ ਚੇਅਰਮੈਨ ਵਾਸਤੇ ਇੰਨਾ ਕਿਉਂ ਇਹੀ ਪਾਸੀ ਜਾਨਣਾ ਚਾਹੁੰਨਾ ਚਾਹੁੰਦੇ ਹਾਂ ਜੀ ਕਿ ਐਸ ਚੇਅਰਮੈਨ ਇਹਦੇ ਕੀ ਸੁਰੱਖਾਵ ਦੇ ਪਰ ਲੱਗੇ ਹੋਏ ਨੇ ਕਿ ਇਹਨਾਂ ਦੀ ਚੇਅਰਮੈਨੀ ਵੀ ਨਹੀਂ ਜਾ ਰਹੀ ਇਹਨੂੰ ਪੁਲਿਸ ਅਰੈਸਟ ਨਹੀਂ ਕਰਨੀ ਜਦੋਂ ਕਿ ਸੋਸ਼ਲ ਮੀਡੀਆ ਤੇ ਕਲੀਅਰਲੀ ਨਜ਼ਰ ਆ ਰਿਹਾ ਹੈ ਕਿ ਚੰਡੀਗੜ੍ਹ ਆਪਣੇ ਦੋਸਤਾਂ ਨਾਲ ਕੁਮਰੇ ਨੇ ਲੁਧਿਆਣਾ ਵਿੱਚ ਜਾ ਕੇ ਵੋਟਾਂ ਮੰਗ ਰਹੇ ਨੇ ਉਹਨਾਂ ਦੇ ਨਾਲ ਪੂਰੀ ਸਪੋਰਟ ਕਰ ਰਹੇ ਨੇ ਤਾਂ ਕਿਉਂ ਇਹ ਨਹੀਂ ਕਰਨਾ ਚਾਹੁੰਦੇ ਇਹ ਤਾਂ ਤੁਹਾਡਾ ਸਵਾਲ ਸਰਕਾਰ ਨੂੰ ਹੋਣਾ ਚਾਹੀਦਾ ਤੇ ਮੈਂ ਧੰਨਵਾਦ ਕਰਦੀ ਹਾਂ ਕਿ ਕਿਸੇ ਅਧਿਕਾਰੀ ਨੂੰ ਮਿਲੇ ਹਾਂਜੀ ਤੁਸੀਂ ਇਹਨਾਂ ਨੂੰ ਅਰੈਸਟ ਕਰਾਉਣ ਲਈ ਕਿਸੇ ਅਧਿਕਾਰੀ ਐਸਐਸਬੀ ਸਾਹਿਬ ਨੂੰ ਇਹ ਮੇਰੇ ਖਿਆਲ ਨਾਲ 5 ਜਾਂ 6 ਵਾਰੀ ਮਿਲ ਚੁੱਕੇ ਨੇ ਅਸੀਂ ਬਾਕਾਇਦਾ ਲੈਟਰ ਵੀ ਉਹਨਾਂ ਨੂੰ 2 ਦਿਨ ਬਾਅਦ ਹੀ ਕੱਢ ਦਿੱਤੀ ਸੀ ਕਹਿੰਦੇ ਸੈਕਸ਼ਨਸ ਨਹੀਂ ਲਗਾਏਗਾ ਉਹਨਾਂ ਨੂੰ ਐਡ ਕੀਤਾ ਜਾਏ ਆਰਨੇ ਵਾਲੇ ਤੇ ਐਸਐਚਓ ਨੂੰ ਵੀ ਗੱਲ ਹੋਈ ਸੀ ਕਿ ਇਹਨਾਂ ਨੂੰ ਅਰੈਸਟ ਕੀਤਾ ਜਾਏ ਈਵਨ ਕਿ ਜਦੋਂ ਪੁਲਿਸ ਵਾਲੇ ਕੋਰਟ ਦੇ ਵਿੱਚ ਆਏ ਸੀ ਕੋਰਟ ਦੇ ਜੱਜ ਸਾਹਿਬ ਨੇ ਵੀ ਪੁੱਛਿਆ ਸੀ ਕਿ ਬਈ ਇੰਨਾ ਟਾਈਮ ਕਿਉਂ ਲੱਗ ਰਿਹਾ ਹੈ ਅਰੈਸਟ ਕਿਉਂ ਨਹੀਂ ਹੋ ਰਿਹਾ ਉਹਨਾਂ ਨੇ ਜਵਾਬ ਦਿੱਤਾ ਸੀ ਜਿਹੜਾ ਇਨਵੈਸਟੀਗੇਟਿੰਗ ਅਫਸਰ ਸੀ ਕਿ ਜੀ ਅਸੀਂ ਫੋਨ ਲਗਾ ਰਹੇ ਹਾਂ ਇਹਨਾਂ ਦਾ ਫੋਨ ਬੰਦ ਹੈ ਅਸੀਂ ਟ੍ਰੇਸ ਨਹੀਂ ਕਰ ਪਾ ਰਹੇ ਕਿੱਥੇ ਆ ਤੇ ਅਸੀਂ ਉਹਨਾਂ ਨੂੰ ਸੈਸ਼ਨ ਲਗਾ ਦਿੱਤੇਗੇ ਟ੍ਰੇਸ ਕਰ ਲੂਗਾ ਸੈਸ਼ਨ ਲਗਾ ਦਿੱਤੇਗੇ ਜੀ ਮਾਨੀ ਤੁਹਾਨੂੰ ਆਪਣੇ ਵਕੀਲ ਸਾਹਿਬ ਨੂੰ ਤਾਂ ਮਿਲ ਰਹੇ ਨੇ ਬਗਰ ਪੁਲਿਸ ਨੂੰ ਨਹੀਂ ਮਿਲ ਰਹੇ ਬਿਲਕੁਲ ਸਰ ਮੈਂ ਤਾਂ ਇਸ ਗੱਲ 'ਚ ਐਸੇ ਰੋਡ ਦੇ ਉੱਤੋਂ ਜਾਂਦੇ ਹੋਏ ਦੇਖਿਆ ਬਾਕਾਇਦਾ ਇੱਕ ਜਿਹੜਾ ਗਨਮੈਨ ਉਹਨਾਂ ਨੂੰ ਮਿਲਿਆ ਹੋਇਆ ਸੀਗਾ ਤਿੰਨ ਦਿਨ ਬਾਅਦ ਉਹ ਗਨਮੈਨ ਦੇ ਨਾਲ ਘੁੰਮਰੇ ਸੀਗੇ ਈਵਨ ਕਿ ਜਲਨ ਆਪਣਾ ਜਲਾਲਾਬਾਦ ਵੀ ਇੱਕ ਦਿਨ ਉਹ ਮਿਲਣ ਕਿਸੇ ਪੋਲੀਟਿਕਲ ਫੰਕਸ਼ਨ ਤੇ ਗਏ ਨੇ ਉਹਦੀਆਂ ਵੀ ਫੋਟੋਜ਼ ਵਾਇਰਲ ਹੋਈਆਂ ਜਿਹੜੇ ਸੈਕਸ਼ਨ ਡਿਮਾਂਡ ਕੀਤੀ ਸੀ ਉਹ ਲੱਗ ਚੁੱਕੇ ਨੇ ਜੀ ਨਹੀਂ ਸਰ ਉਹ ਸੈਕਸ਼ਨ ਵੀ ਨਹੀਂ ਲੱਗੇ ਪੁਲਿਸ ਨੇ ਹਾਲੇ ਤੱਕ ਕਾਰਵਾਈ ਨਹੀਂ ਕੀਤੀ ਇਹ ਜਿਹੜਾ ਠੰਡ ਬਸਤੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਜਿਵੇਂ ਤੁਹਾਡੀ ਯੂਨੀਅਨ ਤੁਹਾਡਾ ਪਹਿਲਾ ਸਾਥ ਦਿੱਤਾ ਜੇ ਤਰਨਾਮ ਦੇ ਲੋੜ ਪਏਗੀ ਤੁਹਾਡੀ ਯੂਨੀਅਨ ਤਰਨਾਮ ਦੇ ਬਾਰੇ ਤਰਨਾਮ ਲਗਾਏਗੀ ਬਿਲਕ ਗੋਮੇ ਜੀ ਇਹਨੂੰ ਤੜਵਰ ਕਰਨ ਦਾ ਕੋਸ਼ਿਸ਼ ਲਗਾਏ ਅਗਲਾ ਸਟੈਪ ਕੀ ਹੈ ਅਗਲਾ ਸਟੈਪ ਕੀ ਹੈ ਸਰ ਅਸੀਂ ਪਹਿਲਾਂ ਤਾਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਸਰਕਾਰ ਜੇ ਕੁਝ ਕਰ ਰਹੀ ਹੈ ਅੱਜ ਦੇ ਡੇਢ ਸਰਕਾਰ ਐਮਐਲਏ ਖਿਲਾਫ ਐਕਸ਼ਨ ਲੈ ਰਹੀ ਹੈ ਐਸਐਸਪੀ ਖਿਲਾਫ ਐਕਸ਼ਨ ਲੈ ਰਹੀ ਹੈ ਕਿੰਨੇ ਵੱਡੇ ਵੱਡੇ ਐਕਸ਼ਨ ਲੈ ਰਹੀ ਹੈ ਅਸੀਂ ਇਹ ਰਿਕਵੈਸਟ ਕਰਾਂਗੇ ਜਦੋਂ ਇੰਨੇ ਵੱਡੇ ਐਕਸ਼ਨ ਲੈਏ ਜਾ ਰਹੇ ਆ ਤੇ ਇੱਕ ਚੇਅਰਮੈਨ ਖਿਲਾਫ ਵੀ ਐਕਸ਼ਨ ਲਵੇ ਸਰਕਾਰ ਗੋਮੇ ਜੀ ਪਹਿਲਾਂ ਤਾਂ ਬੇਨਤੀ ਕਰਾਂਗੇ ਜਿਹੜੀਆਂ ਧਰਾਵਾਂ ਦੀ ਜਿਹੜੀ ਡਿਮਾਂਡ ਕੀਤੀ ਗਈ ਸੀਗੀ ਜਿਹੜੀਆਂ ਲੱਗੀਆਂ ਨਹੀਂ ਗੀਆਂ ਸਰ ਮੈਂ ਤੁਹਾਨੂੰ ਉਹ ਸਾਰੀਆਂ ਧਰਾਵਾਂ ਵੀ ਦੱਸ ਦਿੰਦਾ ਅਸੀਂ ਇਹਦੇ ਵਿੱਚ ਜਿਹੜੀ ਡਿਮਾਂਡ ਕੀਤੀ ਹੈ ਮੈਂ ਤੁਹਾਨੂੰ ਇਹ ਦੱਸ ਦੇਣਾ ਜੀ 221 132 127 2 121 1351 ਤੇ 35 ਇਹ ਜਿਹੜੀ ਸੈਕਸ਼ਨਸ ਲਗਾਏ ਗਏ ਸੀਗੇ ਇਹਨਾਂ ਵਿੱਚ ਨੌਨ ਅਵੇਲੇਬਲ ਹੈ ਐਸੇ ਵਾਸਤੇ ਉਹਨੂੰ ਬੇਲ ਵਾਸਤੇ ਆਣਾ ਪਿਆ ਲੇਕਿਨ ਇਹਦੇ ਵਿੱਚ ਸੈਕਸ਼ਨ 61 351 ਤੇ 224 ਹੈ ਜਿਹੜਾ ਕਿ ਛੇੜੰਤਰ ਤਹਿਤ ਤੇ ਇੱਕ ਸਰਕਾਰੀ ਮੁਲਾਜ਼ਮ ਨੂੰ ਕੰਮ ਕਰਦੇ ਹੋਏ ਰੋਕ ਕੇ ਨਾਲ ਤਸ਼ੱਦਦ ਕਰਨ ਦਾ ਸੈਕਸ਼ਨ ਹੈ ਉਹ ਸੈਕਸ਼ਨ ਨਹੀਂ ਲਗਾਏ ਗਏ ਅਸੀਂ ਐਸਐਸਪੀ ਸਾਹਿਬ ਨੂੰ ਬਕਾਇਦਾ ਇੱਕ ਐਪਲੀਕੇਸ਼ਨ ਦੇ ਕੇ ਇਨਫਰਮ ਕੀਤਾ ਸੀ ਕਿ ਇਹ ਤਿੰਨ ਸੈਕਸ਼ਨ ਹੋਰ ਨੇ ਜਿਹੜੇ ਇਹਨਾਂ ਤੇ ਲੱਗਨੇ ਚਾਹੀਦੇ ਨੇ ਲੇਕਿਨ ਅਜ ਤੱਕ ਨਹੀਂ ਲਗਾਏ ਗਏ। ਵਕੀਲ ਸਾਹਿਬ ਚਲਾਨ ਦਾ ਕੀ ਸਟੇਟਸ ਹੁੰਦਾ ਹੈ? ਚਲਾਨ ਪੇਸ਼ ਕਦੋਂ ਕਰਦੀ ਪੁਲਿਸ? ਸਰ ਚਲਾਨ ਪੇਸ਼ ਕਰਦੇ ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਂਦੀ ਹੈ ਲੇਕਿਨ ਇਨਵੈਸਟੀਗੇਸ਼ਨ ਕੰਪਲੀਟ ਤਾਂ ਹੋਏਗੀ ਜਦੋਂ ਉਹਨਾਂ ਦੀ ਅਰੈਸਟ ਪਾਣਗੇ। ਤਿੰਨ ਬੰਦਿਆਂ ਦੇ ਖਿਲਾਫ ਐਫਆਈਆਰ ਹੈ। ਦੋ ਦੀ ਅਸੀਂ ਸਬੂਤ ਵੀ ਦਿੱਤੇ ਪੁਲਿਸ ਨੂੰ ਕਿ ਭਈ ਏ ਆਲਰੇਡੀ ਘੁੰਮ ਰਹੇ ਨੇ ਮौज ਕਰ ਰਹੇ ਨੇ ਤੁਸੀਂ ਇਹਨਾਂ ਨੂੰ ਅਰੈਸਟ ਕਰੋ ਇਹਨਾਂ ਨੂੰ ਅਰੈਸਟ ਕਰੇਗੀ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ ਫਿਰ ਚਲਾਨ ਦਾ ਪ੍ਰੋਸੈਸ ਸਰ ਕਿੰਨਾ ਦੇਰ ਤੱਕ ਇਨਵੈਸਟੀਗੇਟ ਕਰੋਗੇ ਤੁਸੀਂ ਇਸ ਕਾਰਵਾਈ ਤੇ ਕਿ ਉਹਨਾਂ ਨੂੰ ਅਰੈਸਟ ਕੀਤਾ ਜਾਏ ਫਿਰ ਤੁਹਾਡਾ ਕੀ ਸਟੈਪ ਹੋਏਗਾ ਹਸਤਰਾਜੀ ਜੇ ਪਹਿਲਾਂ ਤਾਂ ਪੁਲਿਸ ਅਰੈਸਟ ਕਰੇ ਪੁਲਿਸ ਆਪਣਾ ਕੰਮ ਕਰੇ ਕੁਝ ਦਿਖਾਵੇ ਕਿ ਹਾਂ ਅਸੀਂ ਕੁਝ ਕੀਤਾ ਇੱਕ ਬੰਦਾ ਵੀ ਇਹਨਾਂ ਨੂੰ ਨਹੀਂ ਮਿਲਿਆਗਾ ਦੂਸਰੀ ਗੱਲ ਇਹ ਹੈ ਵੀ ਚਲੋ ਅਰੈਸਟ ਆਪਣੀ ਜਗ੍ਹਾ ਤੇ ਜੇ ਸਰਕਾਰ ਦੇ ਅਸੀਂ ਮਲਾਏ ਮੈਂ ਤਾਂ ਸਰਕਾਰ ਤਾਂ ਸਾਡੇ ਲਈ ਕੰਮ ਕਰੇ ਕਿ ਅਸੀਂ ਤਾਂ ਸਰਕਾਰ ਨੂੰ ਇਹ ਪਹਿਲਾਂ ਰਿਕੁਐਸਟ ਰਾਂਗੇ ਕਿ ਚਲੋ ਪੁਲਿਸ ਆਪਣਾ ਕੰਮ ਕਰੇ ਸਰਕਾਰ ਆਪਣਾ ਕੰਮ ਕਰੇ ਜੋ ਜੋ ਕੰਮ ਹੋਣਗੇ ਜੇ ਚੰਗਾ ਕੰਮ ਹੋਏਗਾ ਤੇ ਛਵੀ ਵੀ ਚੰਗੀ ਬਣੇਗੀ ਕੋਈ ਕੋਈ ਸਮਝੋਤੇ ਦੀ ਕੋਈ ਪੇਸ਼ਕਸ਼ ਹੋਈ ਹੋਵੇ ਜਾਂ ਕੋਈ ਦਬਾਅ ਬਣਾਇਆ ਗਿਆ ਹੋਵੇ ਦਾਰੇ ਦੇ ਦੇਖੋ ਇਹ ਦਬਾਅ ਤਾਂ ਹਰ ਜਗ੍ਹਾ ਤੋਂ ਬੰਦਾ ਹੀ ਹੈ ਲੇਕਿਨ ਇਸ ਤਰ੍ਹਾਂ ਕੀ ਆਪਾਂ ਮਤਲਬ ਜੇ ਦਬਾਅ ਨੂੰ ਝਲਣਾ ਤਾਂ ਮਲਾਇਬ ਨੂੰ ਪੈਂਦਾ ਹੀ ਹੈ ਹਰ ਜਗ੍ਹਾ ਤੇ ਦਬਾਅ ਚੱਲ ਗਈ ਕੋਈ ਨਾ ਕੋਈ ਫਤਕ ਮਿਲ ਜੀ ਹਾਂ ਜੀ ਤੁਸੀਂ ਸਭ ਕੀ ਕਹਿਣਾ ਚਾਹੋਗੇ ਅੰਤ ਦੇ ਵਿੱਚ ਕੀ ਤੁਹਾਨੂੰ ਲੱਗਦਾ ਕੀ ਹੱਲ ਨਜ਼ਰ ਆਇਆ ਨਹੀਂ ਇਹਦਾ ਹੱਲ ਇਹੀ ਹੈ ਜੀ ਕਿਉਂਕਿ ਮੈਂ ਬਤੌਰ ਵਕੀਲ ਬਤੌਰ ਇੱਕ ਇਨਸਾਨ ਮੈਂ ਇਹ ਕਹਿਣਾ ਚਾਹਨਾ ਕਿ ਇਨਸਾਨੀਅਤ ਦੇ ਉੱਤੇ ਜਿਹੜਾ ਇਹ ਹਮਲਾ ਹੋਇਆ ਇਹ ਇੱਕ ਸਰਕਾਰੀ ਮੁਲਾਜ਼ਮ ਦੇ ਉੱਤੇ ਹਮਲਾ ਨਹੀਂ ਹੈ ਇੱਕ ਆਮ ਲੜਾਈ ਨਹੀਂ ਹੈ ਇੱਕ ਆਦਮੀ ਜੋ ਆਪਣਾ ਕੰਮ ਇਮਾਨਦਾਰੀ ਨਾਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਉਹਨੂੰ ਇਮਾਨਦਾਰੀ ਤੋਂ ਪਾਸੇ ਕਰਕੇ ਸਿਰਫ ਆਪਣਾ ਸ਼ੌਂਕ ਪੂਰਾ ਕਰਨ ਲਈ ਜਾਂ ਆਪਣਾ ਗੱਲ ਨੂੰ ਮੰਨਵਾਉਣ ਲਈ ਜਿਸ 10 ਤੱਕ ਇਹਨਾਂ ਦੇ ਨਾਲ ਮਾਰਕਟ ਕੀਤੀ ਗਈ ਹੈ ਮੈਨੂੰ ਲੱਗਦਾ ਹੈ ਕਿ ਜੇ ਸਹੀ ਬੰਦਾ ਕੋਈ ਸਹੀ ਆਪਣੇ ਆਪ ਨੂੰ ਇਨਸਾਨ ਸਮਝਦਾ ਤਾਂ ਉਹਦੀ ਰੂਹ ਕੰਬ ਜਾਏਗੀ ਇਹ ਸੋਚ ਕੇ ਕਿ ਇਹ ਵੀ ਹੋ ਸਕਦਾ ਹੈ ਤੇ ਸਰਕਾਰੀ ਦਫਤਰ ਦੇ ਵਿੱਚ ਬੈਠ ਕੇ ਹੋ ਸਕਦਾ ਹੈ ਇਹ ਆਪਣੇ ਆਪ ਵਿੱਚ ਬਹੁਤ ਵੱਡੀ ਚੀਜ਼ ਹੈ ਮੈਨੂੰ ਲੱਗਦਾ ਸਰਕਾਰ ਟੋਟਲੀ ਫੇਲ ਹੋ ਚੁਕੀ ਹੈ ਨੌਂਡ ਆਰਡਰ ਦੀ ਸਿਚੁਏਸ਼ਨ ਬਹੁਤ ਖਰਾਬ ਹੈ ਤੇ ਸ਼ਾਇਦ ਐਡਾ ਸਿਚੁਏਸ਼ਨ ਸ ਵਿੱਚ ਮੌਕਾ ਮਿਲਦਾ ਹੈ ਸਰਕਾਰ ਨੂੰ ਕਿ ਅਸੀਂ ਕੁਝ ਕਰੀਏ ਤੇ ਇਸ ਕਰਕੇ ਦਿਖਾਈਏ ਕਿ ਸਾਡੀ ਛਵੀ ਸੁਧਰੇ ਤੇ ਮੈਨੂੰ ਨਹੀਂ ਪਤਾ ਕਿ ਇਹ ਚੇਅਰਮੈਨ ਦੀ ਐਨੀ ਕਿਉਂ ਜਿਹੜੀ ਇਮਦਾਦ ਕੀਤੀ ਜਾ ਰਹੀ ਹੈ ਤੇ ਇਹ ਛਵੀ ਸੁਧਾਰਨ ਦੀ ਵੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਤੇ ਜਿਹੜੇ ਆਪ ਦੇ ਮੁਲਾਜ਼ਮ ਉਹਨਾਂ ਦਾ ਕੰਮ ਕਰਨੇ ਨੇ ਉਹਨਾਂ ਦੇ ਵਾਸਤੇ ਵੀ ਜਿਹੜਾ ਸਰਕਾਰ ਕੁਝ ਨਹੀਂ ਕਰ ਰਹੀ ਮੈਨੂੰ ਮੈਂ ਵੀ ਇਹਨਾਂ ਦੇ ਮਾਧਿਅਮ ਨਾਲ ਇਹ ਕਹਿਣਾ ਚਾਹਨਾ ਕਿ ਪੁਲਿਸ ਵੀ ਆਪਣਾ ਕੰਮ ਕਰੇ ਪ੍ਰਸ਼ਾਸਨ ਵੀ ਆਪਣਾ ਕੰਮ ਕਰੇ ਜੋ ਜੋ ਕਾਰਵਾਈ ਬਣਦੀ ਹੈ ਕਾਨੂੰਨ ਦੇ ਤਹਿਤ ਉਹ ਕਾਰਵਾਈਆਂ ਕਰਨ ਤਾਂ ਕਿ ਲੋਕਾਂ ਦਾ ਏਟਲੀਸਟ ਪੁਲਿਸ ਤੇ ਤਾਂ ਵਿਸ਼ਵਾਸ ਥੋੜਾ ਬਹੁਤ ਮੰਨੇ ਕਿ ਹਾਂ ਸ਼ਾਇਦ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ ਗੋਲੀ ਲਾਸਵਾਲ ਕਿ ਜਿਹੜਾ ਤੁਹਾਡੇ ਤੇ ਕਾਰਵਾਈ ਹੋਈ ਹੈ ਜੋ ਇਹ ਤਾਂ ਬਹੁਤ ਗੰਭੀਰ ਮਾਮਲਾ ਹੋ ਗਿਆ ਮਾਰਕੀਟ ਦਾ ਐਸ ਤੋਂ ਲਾਓ ਵੀ ਕੋਈ ਉਨਤਾਈਆਂ ਉਹਨਾਂ ਲੋ ਪਹਿਲੇ ਕੀਤੀਆਂ ਜਾਂਦੇ ਸੀ ਜਿਹੜਾ ਤੁਸੀਂ ਦੇਖਦੇ ਸੀ ਪਹਿਲੇ ਆ ਕੋਈ ਕਿਸ ਤਰ੍ਹਾਂ ਹਟੜਾ ਚਾਈ ਕਿਸ ਤਰ੍ਹਾਂ ਮਾਨਸਿਕ ਪਰਤਾਣ ਦਾ ਤਾਂ ਕਾਫੀ ਦਿਨ ਤੋਂ ਹੋ ਰਹੀ ਸੀ ਲੇਕਿਨ ਮਾਨਸਿਕਤਾ ਚਲੋ ਚੱਲੀ ਜਾ ਸਕਦੀ ਹੈ ਕਿ ਚਲੋ ਪ੍ਰੈਸ਼ਰ ਆਂਦਾ ਹੈ ਕਦੇ ਕੰਮ ਦਾ ਆ ਗਿਆ ਕਦੇ ਕੁਝ ਕਿਸੇ ਤਰ੍ਹਾਂ ਦਾ ਵੀ ਆ ਗਿਆ ਲੇਕਿਨ ਕੀ ਉਮੀਦ ਨਹੀਂ ਸੀ ਕਿ ਕਦੇ ਵੀ ਇਸ ਤਰ੍ਹਾਂ ਦਾ ਇਹ ਕੋਈ ਕਾਰਵਾਈ ਹੋਏਗੀ ਮਤਲਬ ਕਿਉਂਕਿ ਮੇਰੇ ਖਿਆਲ ਨਾਲ ਤਾਂ ਪੂਰੇ ਮਤਲਬ ਮੇਰੇ ਜਨਮ ਤੋਂ ਲੈ ਕੇ ਹਲੇ ਤੱਕ ਮੈਂ ਕੋਈ ਖਬਰ ਨਹੀਂ ਪੜੀ ਕਿ ਵੀ ਹਾਂ ਵੀ ਕਿਸੇ ਮਲਾਜ਼ਮ ਨਾਲ ਐਦਾਂ ਕੁੱਟਮਾਰ ਹੋਈ ਹੈ ਜਾਂ ਕੁਝ ਹੋਇਆ ਕਿ ਪਹਿਲੀ ਵਾਰ ਦੇਖਿਆ ਕਿ ਇਹ ਸਰਕਾਰ ਦੇ ਵਿੱਚ ਵੀ ਐਦਾਂ ਦੇ ਕੰਮ ਹੋ ਰਹੇ ਹਨ ਇਹਦੇ ਸਰ ਮੈਂ ਤੁਹਾਨੂੰ ਇੱਕ ਐਡ ਕਰ ਦਿੰਦਾ ਇਸ ਚੀਜ਼ 'ਚ ਇੱਕ ਆਡੀਓ ਵੀ ਬਹੁਤ ਵਾਇਰਲ ਹੋਈ ਸੀ ਇੱਕ ਹੋਰ ਵੀ ਸੁਪਰਵਾਈਜ਼ਰ ਸੀ ਜਿਨ੍ਹਾਂ ਨਾਲ ਬਹੁਤ ਬਹੁਤ ਗੰਦੇ ਤਰੀਕੇ ਨਾਲ ਉਹਨਾਂ ਨੇ ਗੱਲ ਕੀਤੀ ਸੀ ਇਹਨਾਂ ਨੇ ਅਸੀਂ ਕੋਰਟ ਦੇ ਵਿੱਚ ਵੀ ਉਹ ਆਡੀਓ ਪਲੇ ਕੀਤੀ ਸੀ ਜਿਦੇ ਵਿੱਚ ਸ਼੍ਰੀ ਚੇਅਰਮੈਨ ਸਾਹਿਬ ਜੀ ਕਹਿ ਰਹੇ ਸੀ ਦਫ਼ਤਰ ਵੜ ਕੇ ਦਿਖਾ ਤੇ ਉਹਨੂੰ ਮੈਂ ਦਿਖਾਣਾ ਕੰਮ ਕਿੱਦਾਂ ਕਰੀਦਾ ਹੁੰਦਾ ਤੇ ਇਹ ਬਿਲਕੁਲ ਸਹੀ ਕਰ ਰਿਹਾ ਹੈ ਮਾਨਸਿਕ ਪ੍ਰਤਾੜਨਾ ਆਪਣੇ ਜਿਹਾ ਹੈ ਲੇਕਿਨ ਉਹ ਲੈਵਲ ਇੰਨਾ ਲਿਜਾ ਕਰਕੇ ਫਿਜ਼ੀਕਲ ਅਸਾਲਟ ਕਰਨਾ ਉਹ ਆਪਣੇ ਆਪ ਇੱਕ ਬਹੁਤ ਵੱਡੀ ਚੀਜ਼ ਸੀ ਤੇ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਹਨ ਓਕੇ